ਆ ਗਏ।
ਆਓ, ਅੰਦਰ ਜਾ ਕੇ ਦੁਬਾਰਾ ਮੁੰਡਾ ਆ ਗਿਆ ਅੰਦਰ ਬਾਹਰ।
ਆਂਟੀ ਵੀ ਆ ਗਏ। ਆ ਮੁੰਡਾ ਗਿਆ। ਨੰਬਰ ਪਲੇਟ ਵੀ ਲੱਗੀ ਆ ਬਈ।
ਨੰਬਰ ਸਾਰੇ ਪਿੱਛੇ ਨਾ ਉਹ ਬਲਰ ਕਰ ਰੱਖਿਆ। ਨਾਲ ਦੀ ਨਾਲ ਇੱਥੇ ਮੁੜਿਆ।
ਇਹ ਆਪਣੇ ਗੇਟ ਅੱਗੋਂ ਮੁੜਿਆ ਹੋਣਾ ਨਾ।
ਦਿਖਾਉਂਦਾ।
ਆ ਗਿਆ।
ਰੋਕ ਕੇ ਕੁਝ ਪੁੱਛਦਾ ਸੀ, ਜਦੋਂ ਆਂਟੀ ਅੰਦਰ ਹੋਣ ਲੱਗੇ, ਫਿਰ ਭੱਜ ਕੇ ਪਿੱਛੇ ਜਾ ਕੇ ਅੰਦਰੋਂ ਖਿੱਚ ਕੇ ਲਿਆਇਆ।
ਲੱਗੀ ਤਾਂ ਹੋਈ ਆ ਇਹ ਨੰਬਰ ਪਲੇਟ।
ਹਾਂ, ਨੰਬਰ ਨਹੀਂ ਸ਼ੋ। ਉਹ ਹਾਂ, ਉਹ ਦੇਖ।
ਅੰਦਰ ਹੀ ਵੜ ਗਿਆ ਧੱਕਾ।
ਕੋਈ ਪਿੱਛੇ ਨਹੀਂ ਗਿਆ ਸੀ?
ਪਿੱਛੇ ਮੁੰਡਾ ਭੱਜਿਆ ਤਾਂ ਸੀ।
ਉਹ ਤਾਂ ਆਪਣੇ ਜੂਸ ਵਾਲਾ ਸੀ ਮੁੰਡਾ।
ਰਮੇਸ਼।
ਹਾਂ। ਮੋਟਰਸਾਈਕਲ ਐਕਟਿਵਾ ਵਾਲੇ ਖੜੇ ਸੀ ਪਿੱਛੇ, ਲਾ ਲੈਂਦੇ।
ਉਹ ਕਲਾਨੌਰ।
ਇੱਧਰ, ਇੱਧਰ, ਮੇਰੇ ਕੋਲ। ਰੋਲ। ਹਾਂਜੀ ਆਂਟੀ ਜੀ, ਕੀ ਨਾਮ ਹੈ ਤੁਹਾਡਾ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਸੱਲਿਆ।
ਦੱਸੋ ਜੀ, ਤੁਹਾਡੇ ਇਹ ਕੰਨ ਦੀ ਬਾਲੀਆਂ ਸੋਨੇ ਦੀਆਂ ਕਿਵੇਂ, ਕੌਣ ਖੋਹ ਕੇ ਲੈ ਗਿਆ ਹੈ?
ਉਹ ਇੱਕ ਮੁੰਡਾ ਜਿਹਾ ਇੱਧਰੋਂ ਮੇਨ ਸੜਕ ਤੋਂ ਆਇਆ ਸੀ ਤੇ ਸਿੱਧਾ ਗਲੀ ਨੂੰ ਜਾ ਰਿਹਾ ਸੀ। ਉਹ ਵਾਪਸ, ਮੂੰਹ ਸਿਰ ਉਹਦਾ ਲਪੇਟਿਆ ਹੋਇਆ ਸੀ।
ਹਾਂ।
ਹੈਂ, ਉਹ ਵਾਪਸ ਆਇਆ, ਮੇਰੇ ਕੰਨੀ ਦੇਖ ਕੇ, ਮੈਂ ਖੜੀ ਸੀ ਤੇ ਮੇਰੇ ਵਾਲੀਆਂ ਪੁੱਟ ਕੇ ਲੈ ਗਿਆ।
ਸੋਨੇ ਦੀ ਸੀ?
ਹਾਂਜੀ, ਸੋਨੇ ਦੀਆਂ ਸੀ।
ਅੱਛਾ, ਫਿਰ ਇੱਕ ਤੁਹਾਡੇ ਕੰਨ ਤੇ ਵੀ ਫਿਰ ਜ਼ਖਮ ਹੋ ਗਏ?
ਹਾਂਜੀ, ਦੋਨਾਂ 'ਚ ਚੀਰ ਪੈ ਗਏ।
ਹਾਂ।
ਟਾਂਕੇ ਲਵਾ ਕੇ ਲਿਆਈ ਹਾਂ ਮੈਂ।
ਕਿੰਨੇ ਟਾਂਕੇ ਲੱਗੇ ਨੇ?
ਪਤਾ ਨਹੀਂ ਇਹ ਤਾਂ ਕਿੰਨੇ ਲਾਏ ਨੇ, ਮੈਨੂੰ ਕੀ ਪਤਾ, ਮੈਂ ਤਾਂ ਪਈ ਸੀ ਹੁਣ।
ਅੱਛਾ, ਕਿੰਨੀ ਕੁ ਉਮਰ ਆਂਟੀ ਹੈ ਤੁਹਾਡੀ?
ਉਮਰ ਮੇਰੀ ਹੈਗੀ, ਪਤਾ ਨਹੀਂ, ਉਹ ਜੋ ਆਧਾਰ ਕਾਰਡ 'ਚ ਹੈਗੀ, ਪਤਾ ਨਹੀਂ ਕਿੰਨੀ।
50-60 ਸਾਲ ਤਾਂ ਹੈਗੀ ਤੁਹਾਡੀ?
ਹਾਂਜੀ, ਹਾਂਜੀ, ਜ਼ਿਆਦੇ ਹੈ ਮੇਰੀ, 68 ਸਾਲ ਦੀ ਉਮਰ ਹੈ।
68 ਸਾਲ ਦੀ ਉਮਰ ਹੈਗੀ ਹੈ।
ਹਾਂਜੀ।
ਇਹ ਆਂਟੀ ਫਿਰ ਪਹਿਲੀ ਵਾਰ ਆਇਆ ਤੁਹਾਡੇ ਨਾਲ ਇਸ ਤਰ੍ਹਾਂ ਦਾ?
ਇਹ ਪਹਿਲੀ ਵਾਰ ਹੋਇਆ।
ਅੱਛਾ, ਇਹ ਫਿਰ ਜਿਹੜੀ ਤੁਹਾਡੀ ਸੋਨੇ ਦੀ ਬਾਲੀਆਂ, ਇਹ ਤੁਹਾਡੀਆਂ ਵਿਆਹ ਦੀਆਂ ਹੋਣਗੀਆਂ ਤੁਹਾਡੀਆਂ?
ਨਹੀਂ, ਨਹੀਂ, ਵਿਆਹ ਦੀਆਂ ਨਹੀਂ ਸੀਆਂ।
ਹਾਂ।
ਇਹ ਤਾਂ ਪਿੱਛੋਂ ਹੀ ਬਣਾਈਆਂ ਸੀ।
ਪਿੱਛੋਂ ਬਣਾਈਆਂ ਸੀ।
ਹਾਂਜੀ।
ਕਿੰਨੇ ਗ੍ਰਾਮ ਦੀਆਂ ਸੀ ਇਹ?
ਤੋਲੇ ਕੁ ਦੀਆਂ ਹੈਗੀਆਂ ਸੀਆਂ।
ਤੋਲੇ ਦੀ?
ਹੁਣ ਕਿਹੜਾ ਯਾਦ ਆਉਂਦੀਆਂ ਨੇ।
ਹਾਂ।
ਪੁਰਾਣੀਆਂ ਬਣੀਆਂ ਹੋਈਆਂ ਸੀ।
ਤੋਲੇ ਦੀ ਹੈਗੀਆਂ ਸੀ।
ਹਾਂਜੀ।
ਅੱਛਾ, ਪੁਲਿਸ ਆ ਗਈ ਸੀ ਫਿਰ?
ਹਾਂਜੀ, ਪੁਲਿਸ ਆ ਗਈ ਸੀ।
ਤੇ ਕੀ ਮੰਗ ਕੀ ਕਰਦੇ ਹੋ ਪੁਲਿਸ ਤੋਂ?
ਪੁਲਿਸ ਤੋਂ ਬਸ ਐਂ ਕਿਹਾ ਸੀ, ਜੇ ਬੰਦਾ ਫੜਿਆ ਜਾਵੇ ਤਾਂ ਠੀਕ ਹੈ, ਨਾਲੇ ਮੇਰੀਆਂ ਬਾਲੀਆਂ ਮੈਨੂੰ ਮਿਲ ਜਾਣ।
ਅੱਛਾ, ਤੇ ਤੁਹਾਡਾ ਬੇਟਾ ਵਕੀਲ ਹੈ?
ਮੇਰਾ ਬੇਟਾ ਵਕੀਲ ਹੈ।
ਤੁਸੀਂ ਦੇਖਦੇ ਨਹੀਂ ਜਿਸ ਤਰ੍ਹਾਂ ਤੁਹਾਡਾ ਬੇਟਾ ਵਕੀਲ ਹੈ, ਲੋਕਾਂ ਨੂੰ ਇਨਸਾਫ ਦਿਵਾਉਂਦਾ ਹੈ, ਤੇ ਅੱਜ ਉਹਦੀ ਮਾਤਾ ਜੀ ਨਾਲ ਐਡੀ ਵੱਡੀ ਵਾਰਦਾਤ ਹੁੰਦੀ ਹੈ, ਮਾੜੀ ਗੱਲ ਹੀ ਹੈ ਇਹ? ਮਾੜੀ ਗੱਲ ਹੈ।
ਹੈ ਤਾਂ ਮਾੜੀ ਗੱਲ ਫਿਰ।
ਹਾਂ।
ਨਾਲੇ ਮੈਂ ਤਾਂ 1 ਮਿੰਟ, 2 ਮਿੰਟ ਤਾਂ ਹੋਏ ਵੀ ਨਹੀਂ ਸੀ ਖੜੀ ਨੂੰ ਮੈਨੂੰ।
ਅੱਛਾ, ਕੀ
ਹਾਂ, ਮੈਂ ਇੱਥੇ ਵਿਹੜੇ ਤੁਰੀ ਫਿਰਦੀ ਤੇ ਜਾ ਕੇ ਬਾਹਰ ਖੋਲ ਕੇ ਖੜੀ ਤੇ ਉਹ ਬੰਦਾ ਇੱਧਰੋਂ ਆਇਆ, ਆ ਕੇ ਵੈਸੇ ਇੱਥੋਂ ਨਾਲ ਹੀ ਮੁੜ ਕੇ ਮੇਰੇ ਇੱਧਰ ਨੂੰ ਮੋਟਰਸਾਈਕਲ ਖੜਾਇਆ ਤੇ ਨਾਲ ਦੀ ਨਾਲ ਮੇਰੇ ਵਾਲੀਆਂ ਨੂੰ ਹੱਥ ਪਾ ਲਿਆ ਇਸ ਤਰ੍ਹਾਂ।
ਅੱਛਾ, ਤੇ ਦਿਨ ਦਾ ਟਾਈਮ ਸੀ ਨਾ ਇਹ?
ਦਿਨ 12 ਵਜੇ।
ਦਿਨ 12 ਵਜੇ?
ਹਾਂਜੀ।
ਅੱਛਾ, ਫਿਰ ਤਾਂ ਤੁਸੀਂ ਆਪਦੇ ਘਰ ਦੇ ਬਾਹਰ ਹੀ ਖੜੇ ਸੀ?
ਹਾਂਜੀ, ਗੇਟ ਦੇ ਅੱਗੇ ਹੀ ਖੜੀ ਸੀ ਮੈਂ।
ਰੋਜ਼ ਖੜੇ ਹੁੰਦੇ ਹੋ ਐਵੇਂ ਇਸ ਤਰ੍ਹਾਂ?
ਨਾ, ਨਹੀਂ, ਰੋਜ਼ ਨਹੀਂ ਖੜਦੀ, ਕਦੇ ਕਦਾਈ।
ਕਦੇ ਕਦੇ ਖੜਦੇ ਆ।
ਹਾਂ, ਕਦੇ ਕਦਾਈ ਖੜਦੀ।
ਤੇ ਫਿਰ ਘਰੇ ਕੋਈ ਹੈ ਨਹੀਂ ਸੀ ਤੁਹਾਡੇ ਘਰੇ ਘਰ ਦੇ?
ਘਰੇ ਸਾਡੇ ਬੱਚੇ ਹੈਗੇ ਸੀ, ਇੱਧਰਲੇ ਕਮਰੇ 'ਚ ਸਾਰੇ ਬੈਠੇ ਸੀ।
ਅੱਛਾ, ਤੁਸੀਂ ਊਂ ਬਾਹਰ ਖੜੇ ਸੀ?
ਹਾਂਜੀ, ਮੈਂ ਬਾਹਰ ਵਗ ਗਈ, ਤੁਰਦੀ ਫਿਰਦੀ ਬਾਹਰ ਗੇਟ 'ਚ ਖੜ ਗਈ। ਗੇਟ ਖੋਲ ਕੇ ਨਾ ਮੈਂ ਬਾਹਰ ਗਏ, ਅੱਧਾ ਬਾਰ ਤਾਂ ਲੱਗਿਆ ਹੋਇਆ ਸੀ, ਅੱਧਾ ਮੈਂ ਖੋਲ ਕੇ ਖੜ ਗਈ। ਛੋਟਾ ਬਾਰ ਖੋਲ।